ਇਹ ਸਾਡੀ ਜਿਹੜੀ ਪਿਛਲੇ ਕੁਝ ਦਿਨਾਂ ਦੇ ਵਿੱਚ ਬਹੁਤ ਹੀ ਵਧੀਆ ਕਾਰਗੁਜ਼ਾਰੀ ਕਰਦੇ ਹੋਏ ਫਿਰੋਜ਼ਪੁਰ ਪੁਲਿਸ ਨੇ ਪੂਰੀ ਮਿਹਨਤ ਦੇ ਨਾਲ ਇਹ 21 ਬੰਦੇ ਗ੍ਰਿਫਤਾਰ ਕਰਕੇ ਉਹਨਾਂ ਕੋਲ ਵੱਖ-ਵੱਖ ਕੇਸਾਂ ਦੇ ਵਿੱਚ 7 ਮੁਕਦਮੇ ਦਰਜ ਕੀਤੇ ਤੇ 21 ਅਪਰਾਧੀ ਜਿਹੜੇ ਗ੍ਰਿਫਤਾਰ ਕੀਤੇ 29 ਮੋਟਰਸਾਈਕਲ 2 ਐਕਟਿਵਾ 33 ਮੋਬਾਈਲ ਫੋਨ ਜਿਹੜੇ ਚੋਰੀ ਤੇ ਸਨੈਚ ਕੀਤੇ ਹੋਏ ਸੀ ਸੋਨਾ ਚਾਂਦੀ ਦੇ ਗਹਿਣੇ 1.5 ਲੱਖ ਰੁਪਏ ਕੈਸ਼ ਜਿਹੜਾ ਚੋਰੀ ਹੋਇਆ ਕੈਸ਼ ਸੀ ਤੇ LED 4 ਦੋ ਸਿਲੰਡਰ ਦੋ ਇਨਵਰਟਰ ਸੈਟ ਇੱਕ ਵਾਸ਼ਿੰਗ ਮਸ਼ੀਨ ਤੇ ਇੱਕ ਰਹਿਨੇ ਤੋਂ ਵੀ ਜਿਹੜਾ ਇਹਨਾਂ ਨੇ ਸਮਾਨ ਚੋਰੀ ਕੀਤਾ ਹੋਇਆ ਉਹ ਵੀ ਬਰਾਮਦ ਕੀਤਾ ਤੇ 60 ਗੁੰਮ ਹੋਏ ਜਿਹੜੇ ਮੋਬਾਈਲ ਹੈ ਉਹ ਵੀ ਬਰਾਮਦ ਕਰਕੇ ਜਿਹੜੇ ਕੀਤੇ ਐ ਤੇ ਉਹਨਾਂ ਨੂੰ ਵੀ ਇਹਨਾਂ ਦੇ ਰਾਈਟਫੁੱਲ ਓਨਰਸ ਨੂੰ ਆਉਣ ਦੇ ਦਿਨਾਂ ਦੇ ਵਿੱਚ ਇਹ ਰਿਟਰਨ ਕੀਤੇ ਜਾਣਗੇ ਤੇ ਇੱਥੇ ਮੈਂ ਦੱਸਣ ਯੋਗ ਹੈ ਵੀ ਇੱਕ ਜਿਹੜਾ ਇਹਨਾਂ ਤੋਂ ਸਮਾਨ ਵੀ ਖਰੀਦਾ ਸੀ ਚੋਰੀ ਦਾ ਉਹ ਵੀ ਇੱਕ ਬੰਦਾ ਅਰੈਸਟ ਕੀਤਾ ਤੇ ਜਿਹੜੇ ਕੁਝ ਪੁੱਛਗਿੱਛ ਤੇ ਹੋਰ ਵੀ ਆਉਣਗੇ ਉਹਨਾਂ ਨੂੰ ਵੀ ਆਉਣ ਦੇ ਦਿਨਾਂ ਚ ਅਰੈਸਟ ਕਰਾਂਗੇ ਸਰ ਕਿੰਨੇ ਟੋਟਲ ਪੋਟੈਂਸ਼ੀਅਲ ਜਿਹੜੇ ਚੋਰ ਐ ਉਹ ਗ੍ਰਿਫਤਾਰ ਕੀਤੇ ਗਏ 21 ਜਣੇ ਗ੍ਰਿਫਤਾਰ ਕਰ ਲਏ ਜੀ ਜਿਹੜੇ ਚੋਰੀਆਂ ਤੇ ਸਨੇਚਿੰਗਸ ਦੇ ਵਿੱਚ ਜਿਹੜੇ ਸ਼ਾਮਲ ਸੀਗੇ ਸਰ ਕਿੰਨੇ ਮਾਮਲੇ ਜਿਹੜੇ ਆ ਉਹ ਟ੍ਰੇਸ ਕਰ ਲਿੱਤੇ ਗਏ ਜੀ ਜਿਹੜੇ ਇਮੀਡੀਏਟ ਜਿਹੜੇ 5 ਸ਼ਟਰ ਟੁੱਟੇ ਸੀ ਸ਼ਹਿਰ ਦੇ ਵਿੱਚ ਉਹ ਪਿਛਲੇ ਕੁਝ ਦਿਨਾਂ ਚ 15-20 ਦਿਨਾਂ ਦੇ ਵਿੱਚ ਉਹ ਸਾਰੇ ਕੇਸ ਸੋਲਵ ਹੋ ਗਏ ਉਹ ਜਿਹੜੇ ਗ੍ਰੋ ਐ ਫੜਿਆ ਤੇ ਪਲੱਸ ਹੋਰ ਵੀ ਜਿਹੜੇ ਕੋਈ 6-7 ਜਿਹੜੇ ਕੇਸਸ ਜਿਹੜੇ ਚੋਰੀ ਦੇ ਉਹਦੇ ਵਿੱਚ ਉਹ ਸੋਲਵ ਹੋਏ ਆ ਪਲੱਸ 29 ਮੋਟਰਸਾਈਕਲ ਜਿਹੜੇ ਚੋਰੀ ਹੋਏ ਆ ਉਹ ਜਿਹੜੇ ਬਰਾਮਦ ਹੋਏ ਆ ਤੇ 33 ਮੋਬਾਈਲ ਫੋਨ ਜਿਹੜੇ ਸਨੇਚਿੰਗਸ ਵਾਲੇ ਸੀਗੇ ਉਹ ਬਰਾਮਦ ਸਰ ਇਹ ਲਗਾਤਾਰ ਕਾਰਵਾਈ ਜਾਰੀ ਰਹੂਗੀ ਔਰ ਇਦਾਂ ਹੀ ਚੱਲਦਾ ਰਹੂਗਾ ਬਿਲਕੁਲ ਬਿਲਕੁਲ ਜੀ ਪੂਰਾ ਜਿਹੜਾ ਸਾਡੇ ਪੂਰੀ ਮਸਤੈਦੀ ਆ ਸਾਡੀ ਸਾਰੀ ਫੋਰਸ ਬਾਹਰ ਹੁੰਦੀ ਆ ਈਵਨ ਆਫਿਸ ਤੋਂ ਵੀ ਅਸੀਂ ਫੋਰਸ ਲਾਈ ਹੋਈ ਆ ਜਿਹੜੇ ਸ਼ਹਿਰ ਦੇ ਵਿੱਚ ਤੇ ਸਾਡੇ ਸਾਰੇ ਆਫਸਰਸ ਦੀਆਂ ਵੀ ਗੱਡੀਆਂ ਸਾਰੇ ਆਫਸਰਸ ਵੀ ਪੈਟਰੋਲਿੰਗ ਤੇ ਉਹਦੇ ਤੇ ਰਹਿੰਦੇ ਜੀ ਸਰ ਜਿਹੜੇ ਅੱਜ ਮੀਟਿੰਗ ਕੀਤੀ ਗਈ ਹੈ ਉਹ ਜਿਹੜੇ ਉਹਨੂੰ ਲੱਗੇ ਕੀ ਚੱਲੇ ਜਾਵੇ ਉਹ ਬਾਰੀਆਂ ਨਾਲ ਜਿਹੜੀ ਉਹ ਜੀ ਉਹਨਾਂ ਨੂੰ ਕੋਈ ਇੱਕ ਦੋ ਜਿਵੇਂ ਕੋਈ ਸ਼ੰਕਾਵਾਂ ਸੀਗੀਆਂ ਕੁਝ ਪੁਆਇੰਟ ਸੀਗੇ ਜਿਹੜੇ ਉਹਨਾਂ ਦੇ ਦੱਸਣ ਵਾਲੇ ਵੀ ਚੋਰੀਆਂ ਰਿਗਾਰਡਿੰਗ ਤੇ ਜਿਹੜੀ ਪੁਲਿਸ ਪ੍ਰੈਜ਼ੈਂਸ ਰਿਗਾਰਡਿੰਗ ਉਹ ਸਾਰੇ ਉਹਨਾਂ ਦੇ ਸਾਡੇ ਬੈਠ ਕੇ ਜਿਹੜੇ ਉਹ ਮਸਲੇ ਜਿਹੜੇ ਸਾਰੇ ਹੱਲ ਹੈ ਆਲਰੇਡੀ ਪੈਟਰੋਲਿੰਗ ਪਿਛਲੇ ਕਈ ਦਿਨਾਂ ਤੋਂ ਬਹੁਤ ਵਧੀਆ ਚੱਲ ਰਹੀ ਹੈ ਤੇ ਉਹ ਸਾਰਿਆਂ ਨੂੰ ਉਹਨਾਂ ਨੂੰ ਵੀ ਭਲੀ ਭਾਂਤ ਉਸ ਦਾ ਸਾਰਿਆਂ ਨੂੰ ਜਾਣਕਾਰੀ ਸੀ ਤੇ ਪਤਾ ਵੀ ਹੈ ਤੇ ਜਿਹੜੇ ਕੁਝ ਪੁਆਇੰਟ ਹੋਰ ਡਿਸਕਸ ਕਰਨ ਵਾਲੇ ਸੀ ਸ਼ਹਿਰ ਦੀ ਜਿਹੜੀ ਮਿਲ ਜੁਲ ਕੇ ਸਿਕਿਉਰਿਟੀ ਨੂੰ ਐਨਹਾਂਸ ਕਰਨ ਵਾਸਤੇ ਕੁਝ ਜਿਹੜੇ ਉਹਨਾਂ ਦੇ ਸਾਡੇ ਕਾਮਨ ਪੁਆਇੰਟ ਸੀ ਕੋਈ ਚੌਕੀਦਾਰ ਰੱਖਣ ਬਾਰੇ ਜਾਂ ਕੁਝ ਹੋਰ ਜਿੱਥੇ ਕਿਤੇ ਲਾਈਟਾਂ ਘਟਾ ਕਿਤੇ ਕਿਹੜੇ ਏਰੀਏ ਦੇ ਵਿੱਚ ਕੋਈ ਪੈਟਰੋਲਿੰਗ ਹੋਰ ਵਧਾਉਣੀ ਚਾਹੀਦੀ ਹੈ ਉਹ ਸਾਰੀਆਂ ਚੀਜ਼ਾਂ ਡਿਸਕਸ ਕੀਤੀਆਂ ਬੜੇ ਵਧੀਆ ਮਾਹੌਲ ਦੇ ਵਿੱਚ ਤੇ ਉਹ ਸਾਰੇ ਮੋਰ ਥੈਨ ਸੈਟੀਸਫਾਈਡ ਸਰ ਇੱਕ ਕੇਸ ਇਹ ਟਰੇਸ ਹੋਇਆ ਵੀ ਇੱਕ ਕਰਿਆਨੇ ਵਾਲਾ ਹੀ ਕਰਿਆਨੇ ਵਾਲੇ ਦਾ ਸਮਾਨ ਖਰੀਦਦਾ ਸੀ ਚੋਰਾਂ ਤੋਂ ਲੈ ਕੇ ਵੀ ਕੋਈ ਕੇਸ ਟਰੇਸ ਹੋਇਆ ਇਸ ਤਰ੍ਹਾਂ ਦਾ ਵੀ ਹਾਂਜੀ ਹਾਂਜੀ ਉਹ ਕੀ ਆ ਜੀ ਉਹ ਉਹਨੇ ਉਹਨੂੰ ਵੀ ਅਸੀਂ ਗ੍ਰਿਫਤਾਰ ਕੀਤਾ ਉਹ ਕਰਿਆਨੇ ਦੀ ਜਿਹੜੀ ਦੁਕਾਨ ਤੇ ਇੱਕ ਚੋਰੀ ਹੋਈ ਸੀ ਸ਼ਟਰ ਤੋੜ ਕੇ ਉਹ ਦੂਸਰੇ ਕਰਿਆਨੇ ਵਾਲੇ ਨੇ ਉਹ ਸਾਰਾ ਸਮਾਨ ਖਰੀਦਦਾ ਸੀ ਇਹਨਾਂ ਦੇ ਵੀ ਕੁਝ ਕੰਜਾ ਕੱਸਿਆ ਜਾਂਦਾ ਜਿਹੜੇ ਕੇਸ ਜਿਸ ਵਿੱਚ ਕੀਤਾ ਜੀ ਉਹ ਨਾਲ ਹੀ ਅਰੈਸਟ ਕੀਤਾ ਚੋਰਾਂ ਦੀ ਕਤਾਰ ਚ ਉਹ ਬੈਠਾ ਸੋ 7 ਤਰੀਕ ਦਾ ਜਿਹੜਾ ਹੈਗਾ ਉਹ ਰੋਸ ਵਜੋਂ ਇੱਕ ਪ੍ਰੋਗਰਾਮ ਉਲੀਕਿਆ ਸੀਗਾ ਉਹੀ ਲੋਕ ਤੁਹਾਨੂੰ ਅੱਜ ਮਿਲ ਕੇ ਗਏ ਹੁਣ ਉਹਨਾਂ ਦਾ ਕੀ ਉਹਨਾਂ ਨੂੰ ਕੀ ਵਿਸ਼ਵਾਸਤ ਹੈ 7 ਨੂੰ ਜਿਹੜਾ ਹੈਗਾ ਪ੍ਰੋਗਰਾਮ ਹੋ ਰਿਹਾ ਜਾਂ ਨਹੀਂ ਹੋ ਰਿਹਾ ਦੇਖੋ ਜੀ ਨਹੀਂ ਹੋ ਰਿਹਾ ਉਹ ਉਹ ਤਾਂ ਉਹਨਾਂ ਨੂੰ ਜਿਹੜੀ ਆ ਸੀਗੀ ਉਹਨਾਂ ਦੀ ਕਹਿ ਲਓ ਉਹਨਾਂ ਨੂੰ ਜਿਹੜੀਆਂ ਡਿਮਾਂਡ ਸੀ ਕਹਿ ਲਓ ਜਾਂ ਉਹਨਾਂ ਦੇ ਜੋ ਪੁਆਇੰਟ ਸੀ ਮੈਨਾਂ ਡਿਸਕਸ ਕਰਨ ਵਾਲੇ ਐਡਮਿਨਿਸਟ੍ਰੇਸ਼ਨ ਤੋਂ ਕਰਨ ਵਾਲੇ ਸਾਰੇ ਪੁਆਇੰਟਸ ਕਲੀਅਰ ਹੋ ਗਏ ਆ ਆਲਰੇਡੀ ਅਸੀਂ ਬਹੁਤ ਜ਼ਿਆਦਾ ਜਿਹੜੀ ਪੈਟਰੋਲਿੰਗ ਸਾਡੀ ਪੁਲਿਸ ਪ੍ਰੈਜ਼ੈਂਸ ਬਹੁਤ ਵਧਾਈ ਹੋਈ ਆ ਤੇ ਦੇ ਆਰ ਫੁਲੀ ਸੈਟ ਸਰ ਲਾਈਵ ਵੀ ਚੱਲ ਰਿਹਾ ਸਰ ਇਹ ਦੱਸ ਸਕਦੇ ਹੋ ਪ੍ਰਵਾਸੀਆਂ ਨੂੰ ਕਿ ਹੁਣ ਰਾਤ ਦੀ ਸੌਫੀ ਨਹੀਂ ਸੌ ਸਕਦੇ ਪਟ੍ਰੋਲਿੰਗ ਵਧ ਗਈ ਹੈ ਦੇਖੋ ਪਟ੍ਰੋਲਿੰਗ ਕਈ ਦਿਨਾਂ ਦੀ ਵਧੀ ਹੋਈ ਹੈ ਤੇ ਮੈਂ ਇਹਨਾਂ ਨੂੰ ਅਸ਼ੋਰ ਕਰਦਾ ਹਾਂ ਵੀ ਅਸੀਂ ਨਹੀਂ ਸੌਂਦੇ ਤੁਸੀਂ ਆਰਾਮ ਨਾਲ ਸੌਂ ਸਕਦੇ ਆ ਪੁਲਿਸ ਤੁਹਾਡੇ ਪਿੱਛੇ ਜਾਗ ਰਹੀ ਹੈ ਸਰ ਇਹ ਜਿਹੜੇ ਮੋਬਾਈਲ ਫੋਨ ਆਏ ਆ ਮੋਟਰਸਾਈਕਲ ਆ ਇਹ ਕਿੱਦਾਂ ਲੋਕਾਂ ਨੂੰ ਮਿਲ ਸਕਦੇ ਹੈਗੇ ਆ ਜੀ ਬਿਲਕੁਲ ਜੀ ਅਸੀਂ ਇਹਨਾਂ ਦੇ ਸਾਰੇ ਜਿਹੜੇ ਆਈਮੀ ਤੋਂ ਸਾਨੂੰ ਨੰਬਰਸ ਤੋਂ ਸਾਡੇ ਕੋਲ ਇਨਫੋਰਮੇਸ਼ਨ ਹੈਗੀ ਆ ਉਹ ਅਸੀਂ ਉਹਨਾਂ ਦੇ ਆਪੇ ਉਹਨਾਂ ਨੂੰ ਕਾਲ ਕਰਕੇ ਉਹਨਾਂ ਨੂੰ ਰਿਟਰਨ ਕਰਾਂਗੇ ਤੇ ਜਿਵੇਂ ਮੋਟਰਸਾਈਕਲਸ ਆ ਉਹ ਅਸੀਂ ਸ਼ੇਅਰ ਕਰ ਦਾਂਗੇ ਪੁਲਿਸ ਸਟੇਸ਼ਨਸ ਦੇ ਵਿੱਚ ਤੁਹਾਡੇ ਨਾਲ ਵੀ ਸ਼ੇਅਰ ਕਰ ਲਾਂਗੇ ਉਹਨਾਂ ਦੇ ਚੈਸੀ ਨੰਬਰ ਇੰਜਨ ਨੰਬਰ ਜਿਹਦੇ ਨਾਲ ਬਲਾ ਕੇ ਤੇ ਜਿਹੜੇ ਸਾਡੇ ਕੋਲ ਡਾਟਾ ਹੋਊਗਾ ਜਿੱਥੇ ਜਿਹੜੇ ਚੋਰੀ ਵਾਲੇ ਸਾਡੇ ਕੋਲ ਡਾਟਾ ਉਹਦੇ ਨਾਲ ਮੈਚ ਕਰਕੇ ਅਸੀਂ ਉਹਨਾਂ ਨੂੰ ਹੋਨਰਸ ਨੂੰ ਕਾਲ ਕਰਾਂਗੇ ਕਿਹੜੇ ਕਿਹੜੇ ਥਾਣਿਆਂ ਦੀ ਰਿਕਵਰੀ ਇਹ ਵੀ ਥੋੜੀ ਜਾਣਕਾਰੀ ਦੇ ਦੇ ਇਹ ਦੀ ਸਿਟੀ ਥਾਣੇ ਦੀ ਤੇ ਆਪਣੇ ਕੈਂਟ ਥਾੜੇ ਦੀ ਜੀ